ਫਰਾਈਡ ਰਾਈਸ ਜਾਂ ਨਮਕੀਨ ਚਾਵਲ ਤਾਂ ਬਹੁਤ ਵਾਰੀ ਬਣਾ ਕੇ ਖਾਧੇ ਹੋਣਗੇ ਸਭ ਨੇ, ਪਰ ਕਦੀ ਇਸ ਤਰੀਕੇ ਨਾਲ ਬਣਾ ਕੇ ਖਾਧੇ ਨੇ? ਜੇਕਰ ਨਹੀਂ ਖਾਧੇ ਤਾਂ ਹੁਣ ਜ਼ਰੂਰ ਬਣਾ ਕੇ ਖਾਇਓ। ਅੱਜ ਦੀ ਵੀਡੀਓ ਵਿੱਚ ਅਸੀਂ ਬਣਾਵਾਂਗੇ sweet corn fried rice. ਤੁਸੀਂ ਬਲੀਵ ਨਹੀਂ ਕਰੋਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਚਾਵਲ। ਮੇਨ ਇਨਗਰੀਡੀਐਂਟ ਇਹਦੇ ਵਾਸਤੇ ਆਪਾਂ ਲਵਾਂਗੇ ਛੱਲੀ ਜਾਂ ਸਵੀਟ ਕੋਰਨ। ਹੋਰ ਅਸੀਂ ਆਪਾਂ ਇਨਗਰੀਡੀਐਂਟ ਲਏ ਨੇ ਲਸਣ, ਇੱਕ ਵੱਡੇ ਸਾਈਜ਼ ਦਾ ਪਿਆਜ਼, ਇੱਕ ਟਮਾਟਰ, ਇੱਕ ਗਾਜਰ, ਇਹਨਾਂ ਸਾਰਿਆਂ ਨੂੰ ਮੈਂ ਚੌਪ ਕਰਕੇ ਲਿਆ ਹੈ। ਦੋ ਹਰੀ ਮਿਰਚਾਂ, ਇੱਕ ਕੌਲੀ ਚਾਵਲ ਲਏ ਨੇ ਜੋ ਅੱਧਾ ਘੰਟਾ ਪਹਿਲਾਂ ਮੈਂ ਭਿਉਂ ਕੇ ਰੱਖੇ ਹੋਏ ਨੇ। ਜਦੋਂ ਅਸੀਂ ਚਾਵਲ ਨੂੰ ਪਹਿਲਾਂ ਥੋੜ੍ਹੀ ਦੇਰ ਪਹਿਲਾਂ ਭਿਉਂ ਕੇ ਰੱਖਦੇ ਹਾਂ ਤਾਂ ਬਹੁਤ ਹੀ ਵਧੀਆ ਚਾਵਲ ਬਣਦੇ ਨੇ, ਇੱਕਦਮ ਕੱਲਾ ਕੱਲਾ ਦਾਣਾ, ਖਿਲੇ ਖਿਲੇ ਚਾਵਲ ਜੋ ਹੈ ਬਣਦੇ ਨੇ। ਮੈਂ ਇੱਥੇ ਪੂਰੀ ਛੱਲੀ ਦੇ ਦਾਣੇ ਨਹੀਂ ਲਏ, ਤਕਰੀਬਨ ਹਾਫ ਜੋ ਛੱਲੀ ਹੈ ਉਹਦੇ ਹੀ ਦਾਣੇ ਲਏ ਨੇ। ਸੋ ਨੈਕਸਟ ਪ੍ਰੋਸੈਸ ਲਈ ਅਸੀਂ ਚੱਲਦੇ ਹਾਂ। ਹੁਣ ਹੁਣ ਅਸੀਂ ਸਵੀਟ ਕੋਰਨ ਨੂੰ ਜੋ ਹੈ ਬੋਇਲ ਕਰਾਂਗੇ। ਇੱਥੇ ਮੈਂ ਪੈਨ ਵਿੱਚ ਪਾਣੀ ਲਿਆ ਹੈ, ਉਹਦੇ ਵਿੱਚ ਸਵੀਟ ਕੋਰਨ ਪਾ ਦੇਵਾਂਗੇ ਔਰ ਇਹਨਾਂ ਨੂੰ ਹਲਕਾ ਜਿਹਾ ਸੌਫਟ ਕਰ ਲਵਾਂਗੇ। ਜ਼ਿਆਦਾ ਇਹਨਾਂ ਨੂੰ ਬੋਇਲ ਨਹੀਂ ਕਰਨਾ, ਹਲਕਾ ਜਿਹਾ ਬੋਇਲ ਕਰਾਂਗੇ ਇੱਕ ਦੋ ਮਿੰਟ ਲਈ ਤਾਂ ਕਿ ਇਹ ਜੋ ਦਾਣੇ ਹੈ ਸੌਫਟ ਹੋ ਜਾਣ। ਤੁਸੀਂ ਇੱਥੇ ਇੱਕ ਦਾਣੇ ਨੂੰ ਹੱਥ ਵਿੱਚ ਫੜ ਕੇ ਵੀ ਦੇਖ ਸਕਦੇ ਹੋ ਕਿ ਉਹ ਸੌਫਟ ਹੋ ਗਏ ਹੈ ਕਿ ਨਹੀਂ। ਤੁਸੀਂ ਸਵੀਟ ਕੋਰਨ ਨੂੰ ਘਿਓ ਜਾਂ ਤੇਲ ਪਾ ਕੇ ਥੋੜ੍ਹਾ ਜਿਹਾ ਰੋਸਟ ਵੀ ਕਰ ਸਕਦੇ ਹੋ। ਚਲੋ ਜੀ, ਹੁਣ ਸ਼ੁਰੂ ਕਰਦੇ ਹਾਂ ਫਰਾਈਡ ਰਾਈਸ ਬਣਾਉਣੇ। ਇੱਥੇ ਮੈਂ ਕੜਾਹੀ ਵਿੱਚ ਤੇਲ ਲਿਆ ਹੈ, ਉਹਦੇ ਵਿੱਚ ਮੈਂ ਅੱਧਾ ਚਮਚ ਦੇ ਕਰੀਬ ਜੀਰਾ ਪਾਇਆ ਹੈ। ਜੀਰਾ ਥੋੜ੍ਹਾ ਕਰੈਕਲ ਹੋਣਾ ਸ਼ੁਰੂ ਹੋ ਜਾਏ ਤਾਂ ਇਹਦੇ ਵਿੱਚ ਲਸਣ ਪਾ ਦੇਵਾਂਗੇ। ਲਸਣ ਨੂੰ ਅਸੀਂ ਥੋੜ੍ਹਾ ਗੋਲਡਨ ਹੋਣ ਤੱਕ ਭੁੰਨ ਲਵਾਂਗੇ। ਲਸਣ ਜੋ ਹਲਕਾ ਰੋਸਟ ਹੋ ਚੁੱਕਿਆ ਹੈ, ਹੁਣ ਇਹਦੇ ਵਿੱਚ ਕੱਟਿਆ ਹੋਇਆ ਪਿਆਜ਼ ਐਡ ਕਰ ਦੇਵਾਂਗੇ ਔਰ ਇਸ ਨੂੰ ਹਿਲਾ ਦੇਵਾਂਗੇ। ਕੜੀ ਪੱਤਾ ਐਡ ਕਰਾਂਗੇ ਇਹਦੇ ਵਿੱਚ। ਕੜੀ ਪੱਤੇ ਦਾ ਫਲੇਵਰ ਤਾਂ ਬਹੁਤ ਵਧੀਆ ਹੁੰਦਾ ਹੈ, ਪਲੱਸ ਇਸ ਦੀ ਨਿਊਟ੍ਰੀਸ਼ੀਅਸ ਵੈਲਿਊਜ਼ ਵੀ ਬਹੁਤ ਹੁੰਦੀਆਂ ਨੇ। ਤੁਹਾਡੀ ਡਾਈਜੈਸ਼ਨ ਇੰਪਰੂਵ ਕਰਦਾ ਹੈ, ਤੁਹਾਡੀ ਹਾਰਟ ਹੈਲਥ ਨੂੰ ਸਪੋਰਟ ਕਰਦਾ ਹੈ, ਡਾਇਬੀਟੀਜ਼ ਲਈ ਵੀ ਬਹੁਤ ਅੱਛਾ ਹੁੰਦਾ ਹੈ। ਕੱਟਿਆ ਹੋਇਆ ਟਮਾਟਰ ਵੀ ਐਡ ਕਰਾਂਗੇ, ਦੋ ਹਰੀ ਮਿਰਚ ਪਾ ਦਾਂਗੇ, ਇੱਕ ਗਾਜਰ ਜੋ ਕੱਟੀ ਹੋਈ ਸੀ ਉਹ ਵੀ ਐਡ ਕਰਕੇ ਹਿਲਾ ਦੇਵਾਂਗੇ। ਹੁਣ ਇਹਦੇ ਵਿੱਚ ਅਸੀਂ ਐਡ ਕਰਾਂਗੇ ਸਵੀਟ ਕੋਰਨ। ਸਵੀਟ ਕੋਰਨ ਵੀ ਐਡ ਕਰਕੇ ਇਸ ਨੂੰ ਮਿਕਸ ਕਰ ਲਵਾਂਗੇ। ਅੱਧਾ ਚਮਚ ਮੈਂ ਇੱਥੇ ਨਮਕ ਦਾ ਲਿਆ ਹੈ, ਤੁਸੀਂ ਨਮਕ ਜੋ ਹੈ ਸਵਾਦ ਅਨੁਸਾਰ ਲੈਣਾ। ਥੋੜ੍ਹੀ ਜਿਹੀ ਮੈਂ ਇੱਥੇ ਕਸੂਰੀ ਮੇਥੀ ਪਾਈ ਹੈ। ਕਸੂਰੀ ਮੇਥੀ ਪਾਉਣ ਨਾਲ ਵੀ ਬਹੁਤ ਵਧੀਆ ਫਲੇਵਰ ਆਉਂਦਾ ਹੈ, ਬਹੁਤ ਟੇਸਟੀ ਚਾਵਲ ਬਣਦੇ ਨੇ। ਚਮਚ ਦਾ ਚੌਥਾ ਹਿੱਸਾ ਮੈਂ ਇੱਥੇ ਗਰਮ ਮਸਾਲੇ ਦਾ, ਚਮਚ ਦਾ ਚੌਥਾ ਹਿੱਸਾ ਆਮਚੂਰ ਪਾਊਡਰ ਪਾਇਆ ਹੈ।
ਸਾਰੇ ਮਸਾਲੇ ਪਾ ਕੇ ਅਸੀਂ ਹਿਲਾ ਦਾਂਗੇ। ਹੁਣ ਇਹਦੇ ਵਿੱਚ ਅਸੀਂ ਚਾਵਲ ਮਿਕਸ ਕਰ ਦਵਾਂਗੇ। ਚਾਵਲ ਪਾਉਣ ਤੋਂ ਬਾਅਦ ਤੁਸੀਂ ਇਸ ਨੂੰ ਇੱਕ ਮਿੰਟ ਇਸ ਤਰ੍ਹਾਂ ਹੀ ਪਕਾਉਣਾ ਹੈ। ਇਮੀਡੀਏਟਲੀ ਇਹਦੇ ਵਿੱਚ ਪਾਣੀ ਐਡ ਨਹੀਂ ਕਰਨਾ। ਅਗਰ ਤੁਸੀਂ ਇਸ ਟਿਪ ਦੇ ਨਾਲ ਚਾਵਲ ਬਣਾਓਗੇ ਤਾਂ ਚਾਵਲ ਤੁਹਾਡੇ ਖਿਲੇ ਖਿਲੇ ਬਣਨਗੇ। ਹੁਣ ਮੈਂ ਇੱਥੇ ਡੇਢ ਕੌਲੀ ਤੋਂ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਐਡ ਕੀਤਾ ਹੈ, ਕਿਉਂਕਿ ਪਾਣੀ ਇਹਦੇ ਵਿੱਚ ਘੱਟ ਯੂਜ਼ ਹੋਏਗਾ। ਚਾਵਲ ਨੂੰ ਪਹਿਲਾਂ ਭਿਉਂ ਕੇ ਰੱਖਣ ਨਾਲ ਪਾਣੀ ਜੋ ਹੈ ਘੱਟ ਹੀ ਯੂਜ਼ ਹੁੰਦਾ ਹੈ, ਕਿਉਂਕਿ ਚਾਵਲ ਜਿਹੜੇ ਆ ਪਹਿਲੇ ਹੀ ਥੋੜ੍ਹੇ ਜਿਹੇ ਸੋਫਟ ਹੋ ਚੁੱਕੇ ਹੁੰਦੇ ਹਨ। ਪਾਣੀ ਐਡ ਕਰਨ ਤੋਂ ਬਾਅਦ ਮੈਂ ਇਸ ਨੂੰ ਚਾਵਲ ਨੂੰ ਹੁਣ ਢੱਕ ਕੇ ਪਕਾ ਲਵਾਂਗੀ। ਇੱਥੇ ਮੈਂ ਥੋੜ੍ਹਾ ਜਿਹਾ ਪਨੀਰ ਐਡ ਕਰ ਰਹੀ ਹਾਂ। ਪਨੀਰ ਐਡ ਕਰਨਾ ਇੱਥੇ ਆਪਸ਼ਨਲ ਹੈ, ਅਗਰ ਤੁਹਾਡੇ ਕੋਲ ਅਵੇਲੇਬਲ ਹੋਏ ਤਾਂ ਤੁਸੀਂ ਐਡ ਕਰ ਸਕਦੇ ਹੋ। ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ ਫਰਾਈਡ ਰਾਈਸ ਵਿੱਚ, ਇਸ ਲਈ ਮੈਂ ਐਡ ਕਰ ਲਿਆ। ਹੁਣ ਅਸੀਂ ਦੇਖਦੇ ਹਾਂ ਕਿ ਸਾਡੇ ਚਾਵਲ ਜੋ ਹੈ ਬਣ ਕੇ ਤਿਆਰ ਹੋਏ ਹੈ ਕਿ ਨਹੀਂ। ਤੁਸੀਂ ਦੇਖ ਸਕਦੇ ਹੋ ਚਾਵਲ ਸਾਡੇ ਪਰਫੈਕਟਲੀ ਬਣ ਕੇ ਤਿਆਰ ਹੋ ਚੁੱਕੇ ਹਨ। ਬਹੁਤ ਹੀ ਵਧੀਆ ਚਾਵਲ ਬਣ ਕੇ ਤਿਆਰ ਹੋਏ ਹਨ। ਇੱਕਦਮ ਕੱਲਾ ਕੱਲਾ ਦਾਣਾ ਖਿਲ ਕੇ ਤਿਆਰ ਹੋਇਆ ਹੈ। ਹੁਣ ਅਸੀਂ ਚਾਵਲ ਨੂੰ ਪਲੇਟ ਵਿੱਚ ਕੱਢ ਲਵਾਂਗੇ। ਤੁਸੀਂ ਇਹ ਫਰਾਈਡ ਰਾਈਸ ਰਾਇਤੇ ਜਾਂ ਦਹੀਂ ਨਾਲ ਜਾਂ ਸਿੰਪਲ ਵੀ ਖਾ ਸਕਦੇ ਹੋ। ਇਹ ਰੈਸਪੀ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਮਟਰ ਦੀ ਜਗ੍ਹਾ ਤੁਸੀਂ ਸਵੀਟ ਕੋਰਨ ਪਾ ਕੇ ਫਰਾਈਡ ਰਾਈਸ ਬਣਾਇਓ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵਾਰ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਰੈਸਪੀ ਕਿਵੇਂ ਦੀ ਲੱਗੀ।